ਦੇਰਾਂ ਵੀ ਰੱਖ ਦੇਣਾ। ਤੈਨੂੰ ਠੰਡ ਲੱਗਦੀ ਨਾ ਕੱਪੜੇ 'ਚ?
ਨਾ, ਗਰਮੀ ਲੱਗਦੀ ਆ। ਹੁਣ ਇਵੇਂ ਲੱਗਦੀ ਦਿਨ ਚ ਜਿੱਕਣ ਘਬਰਾਹਟ ਹੋਣੀ। ਉਹ ਗੱਲ ਵੱਖਰੀ ਸੀ, ਕੰਬਲ ਲੈ ਲੈਂਦੇ ਆ।
ਕਿਸੇ ਨੇ ਕੋਟੀ ਪਾਈ ਵੀ, ਕਿਸੇ ਨੇ ਸ਼ਾਲ ਲੱਤੀ ਵੀ, ਚਾਚੀ ਨੇ ਅਰਪਿਤਾ ਨੇ ਚੂੜੇ ਲੱਤੇ ਹੋਏ।
ਗਰਮ ਖੂਨ।
ਹੂੰ।
ਕਿੰਨੀ ਕੁ ਪਾਈ ਸਬਜ਼ੀ ਦਿਖਾਈ।
ਹਾਂਜੀ ਗਾਇਸ, ਪਹਿਲਾਂ ਹੀ ਚੱਲਦੇ ਹਾਂ ਅੱਜ ਤੇ ਟਾਈਮ ਹੋ ਗਿਆ 7 ਵੱਜ ਗਏ ਤੇ ਠੀਕ ਆ। ਕੱਲ੍ਹ ਵੀ ਫਾਟਕ ਲੱਗ ਗਏ ਸੀਗੇ, ਪਰਸੋਂ ਹੀ ਫਾਟਕ ਲੱਗ ਗਏ ਤੇ ਫਾਟਕ ਆਪਾਂ ਨੂੰ ਲੇਟ ਕਰਾ ਦਿੰਦੇ ਆ, ਠੀਕ ਆ। ਤੇ ਬਾਕੀ ਧੁੰਦ ਤਾਂ ਪਈ ਹੋਈ ਆ ਤੇ ਕਦੇ ਭੱਜੇ ਆ ਰਹੇ ਆ। ਬਾਕੀ ਹੈ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? Welcome back ਆ ਗਾਇਸ ਤੁਹਾਡਾ ਸਾਰਿਆਂ ਦਾ ਵੀਡੀਓ ਦੇ ਵਿੱਚ। ਤੇ ਗਾਇਸ ਆਪਣੇ ਪਿਛਲੇ ਆ ਜਿਹੜਾ ਇੱਕ ਚੈਨਲ ਆ, ਉਹਦੇ ਉੱਪਰ ਸਟ੍ਰਾਈਕ ਵੱਜ ਗਿਆ, ਤਾਂ ਕਰਕੇ ਆਪਾਂ ਆਪਣੇ ਚੈਨਲ ਉੱਤੇ ਵੀਡੀਓਜ਼ ਅਪਲੋਡ ਕਰ ਰਹੇ ਹਾਂ ਇਸ ਟਾਈਮ ਤੇ ਦੋਨਾਂ ਚੈਨਲਾਂ ਉੱਪਰ ਹੀ ਕੰਮ ਕਰੇ ਕਰਨਾ ਹੈ ਤੇ ਠੀਕ ਆ, ਤੇ ਉਹ ਆਪਣਾ ਚੱਲੀ ਜਾਣਾ ਹੌਲੀ ਹੌਲੀ, ਠੀਕ ਆ ਜੀ। ਚਲੋ ਜਦੋਂ ਉਸ ਤੇ ਉੱਤੇ ਸਟ੍ਰਾਈਕ ਹਟ ਜਾਊਗਾ ਤਾਂ ਆਪਾਂ ਫਿਰ ਦੁਬਾਰਾ ਇਸ ਦੇ ਉੱਪਰ ਹੀ ਚੈਨਲ ਉੱਪਰ ਵੀਡੀਓ ਪਾਉਣੀ ਸ਼ੁਰੂ ਕਰ ਦਾਂਗੇ ਉਹਦੇ ਉੱਪਰ, ਠੀਕ ਆ। ਤੇ ਬਾਕੀਆਂ ਨੇ ਇਹਦੇ ਉੱਪਰ ਚੱਲ ਰਿਹਾ ਆਪਣਾ ਕੰਮ ਹੌਲੀ ਹੌਲੀ। ਅੱਜ ਗਾਇਸ ਫਾਟਕ ਖੁੱਲੇ ਆ ਤੇ ਅੱਗੇ ਨਹੀਂ ਲੱਗੇ ਹੁੰਦੇ ਆ, ਠੀਕ ਆ। ਜਲਦੀ ਤੁਰਨ ਦਾ ਫਾਇਦਾ ਆ, 5 ਮਿੰਟ ਦੇ ਵਿੱਚ ਫਰਕ ਪੈ ਜਾਂਦਾ, ਬਸ 5 ਮਿੰਟ, ਜ਼ਿਆਦਾ ਵੀ ਨਹੀਂ। ਜਿਹੜਾ 7 ਵਜੇ ਤੁਰ ਜਾਈਏ ਫਿਰ ਤਾਂ ਫਾਟਕ ਲੱਗੇ ਨਹੀਂ ਹੁੰਦੇ, ਜੇ 7:05 ਜਾਂ 7:10 ਫਿਰ ਤੁਰ ਪਿਆ ਫਿਰ ਫਾਟਕ ਲੱਗ ਜਾਂਦੇ ਆ, ਫਿਰ ਖੁੱਲ੍ਹਦੇ ਆ 7:20 22 ਪਰ ਫਿਰ ਆਪਾਂ ਨੂੰ 8 ਦੇ ਉੱਪਰ ਟਾਈਮ ਹੋਇਆ ਉੱਥੇ ਪਹੁੰਚਦੇ, 5 ਮਿੰਟ ਉੱਪਰ ਹੋ ਜਾਂਦੇ ਆ, ਫਿਰ ਉਹ ਚੰਗਾ ਜਿਹਾ ਨਹੀਂ ਲੱਗਦਾ ਹੈਗਾ ਲੇਟ ਜਾਂਦੇ ਫਿਰ, ਠੀਕ ਹੈ ਨਾ। ਗਾਇਸ ਅੱਜ ਧੁੰਦ ਕਿੰਨੀ ਜ਼ਿਆਦਾ ਏ ਤੇ ਦੇਖੋ ਚੈੱਕ ਕਰੋ, ਪੂਰੀ ਜ਼ਿਆਦਾ ਧੁੰਦ ਆ। ਜਿੱਥੇ ਮੈਂ ਸਕੂਟਰੀ ਦੇ ਕੋਲ ਚੱਲ ਰਿਹਾ, ਸਿਰਫ ਮੰਨ ਲਓ 15 ਕੁ ਮੀਟਰ ਦੂਰ ਅੱਗੇ ਬੱਸ ਆ ਤੇ ਇੰਨੀ ਜ਼ਿਆਦਾ ਧੁੰਦ ਪੈ ਰਹੀ ਹੈ, ਦੇਖ ਲਓ ਅੱਜ। ਹਾਂਜੀ ਦੋਸਤੋ, ਇਸ ਟਾਈਮ ਹਲੇ ਵੀ ਮੋਰਿੰਡੇ ਹੀ ਆਪਾਂ ਤੇ ਮੈਂ ਵਰਦੀ ਪਾਈ ਹੋਈ ਆ ਆਪਣੀ ਨਾਲ ਦੀ ਗੁਰਦੁਆਰੇ ਵਾਲੀ। ਤੇ ਡਿਊਟੀ ਗੱਲ ਇਦਾਂ ਹੋਈ ਕਿ 8 ਤੇ 5 ਇੱਕ ਹੋਰ ਲਾਣੀ ਪੈਣੀ ਆ ਰਾਤ ਦੀ ਡਿਊਟੀ, ਤੇ ਕਿਉਂਕਿ ਬੰਦਾ ਸੀਗਾ ਜਿਹੜਾ ਰਾਤ ਵਾਲਾ ਜਵਾਬ ਦੇ ਗਿਆ, ਉਹ ਕਹਿੰਦੇ ਵੀ ਅੱਜ ਦਾ ਰਾਤ ਦਾ ਸਾਰ ਦੇ। ਮੈਂ ਕਿਹਾ ਚਲੋ ਸਾਰ ਦਿੰਦੇ ਆ। ਤੇ ਬਾਕੀ ਇਸ ਟਾਈਮ ਬਾਜ਼ਾਰ ਵਿੱਚ ਨੂੰ ਜਾ ਰਿਹਾ ਮਾਸੀ ਨਾਲ ਕੋਲ ਤੇ ਰੋਟੀ ਪਾਣੀ ਖਾ ਕੇ ਸਾਰਾ ਕੁਝ ਕਰਕੇ ਤੇ ਠੀਕ ਆ, ਵਾਪਸ ਦੁਬਾਰਾ ਪਟਕਾ ਪੁਟਕਾ ਬੰਨ੍ਹ ਕੇ ਆਪਾਂ ਦਸਤਾਰ ਦੁਬਾਰਾ ਫਿਰ ਜਾ ਰਹੇ ਹਾਂ ਹੁਣ ਆਪਾਂ। ਠੀਕ ਆ, ਬਸ ਗੁਰਦੁਆਰੇ ਹੀ ਚੱਲਿਆ ਮੈਂ ਹੁਣ, ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦਾ। ਤੇ ਬਾਕੀ ਹੁਣ ਸਵੇਰੇ ਸਵੇਰੇ ਨਿਕਲਾਂਗੇ 5 ਵਜੇ, 8 ਤੇ 5 ਲਾਣੀ ਆ, ਇੱਕ 8 ਤੇ 5 ਸਵੇਰੇ ਲਾਤੀ। ਟੋਟਲ ਅੱਜ ਆਪਾਂ ਨੇ 9 9 18 ਘੰਟੇ ਦੀ ਡਿਊਟੀ ਲਗਾਈ ਆ। ਠੀਕ ਆ, 18 ਘੰਟੇ ਪਹਿਲਾਂ ਨਾ, 9 ਘੰਟੇ ਪਹਿਲਾਂ ਤੇ 9 ਘੰਟੇ ਹੁਣ। ਆ ਯਾਰ, ਸੀਸਾ ਕਿਹਨੇ ਮੋੜਤਾ ਸਕੂਟੀ ਦਾ? ਦਰਵਾਜ਼ਾ ਹਲੇ ਲਾਇਆ ਨਹੀਂ ਹੈਗਾ, ਅੱਜ ਮੈਂ ਹੀ ਲਾਉਣਾ ਇਹ ਦਰਵਾਜ਼ਾ, ਮੈਨੂੰ ਉਡੀਕ ਰਹੇ ਹੋਣੇ ਉਹ। ਲੋ ਜੀ, ਗੁਰਦੁਆਰੇ ਪਹੁੰਚ ਗਏ ਆਪਾਂ। ਤੇ ਠੀਕ ਆ, ਸਕੂਟੀ ਖੜਾਉਂਦੇ ਆ। ਦੇਖੋ ਦੋਸਤੋ, ਰਾਤ ਨੂੰ ਕਿੰਨਾ ਵਧੀਆ ਲੱਗਦਾ ਗੁਰਦੁਆਰਾ ਸਾਹਿਬ, ਗੁੰਮਟੀ ਦੇ ਉੱਪਰ ਲਾਈਟਾਂ ਬਲਦੀਆਂ। ਉਹ ਦੇਖੋ, ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ ਆਪਾਂ ਰਾਤ ਦੀ ਡਿਊਟੀ ਤੇ। ਕਹਿੰਦੇ ਇੱਕ ਦਿਨ ਕਢਵਾ ਦੇ ਰਾਤ ਦੀ। ਮੈਂ ਅੱਜ ਦੋ ਸ਼ਿਫਟਾਂ ਲਾਈਆਂ ਹੋਈਆਂ ਯਾਰ, ਸਰੀਰ ਥੱਕਿਆ ਪਿਆ ਇੱਕ ਤਰੀਕੇ ਦਾ, ਪਿੱਠ ਬਹੁਤ ਦਰਦ ਕਰ ਰਹੀ ਅੱਜ। ਉੱਧਰ ਬੈਠੇ ਆ ਕੁਰਸੀ ਪਰ। ਹਾਂਜੀ ਗਾਇਸ, ਸਵੇਰ ਦਾ ਟਾਈਮ ਆ ਜੀ, ਤੇ ਦੇਖੋ ਘਰ ਨੂੰ ਜਾ ਰਿਹਾ ਮੈਂ ਇਸ ਟਾਈਮ, ਧੁੰਦੇ ਧੁੰਦ ਪਈ ਹੋਈ ਆ। ਹਾਂਜੀ ਗਾਇਸ, ਮਾਰਨਿੰਗ ਟਾਈਮ ਆ ਤੇ ਆਪਾਂ ਹੁਣ ਇੱਧਰ ਪੁਲ ਤਾਂ ਟੱਪਿਆ ਜਿਹੜਾ ਥੱਲੇ ਨੂੰ ਨਿਕਲਦਾ ਹੈ। ਤੇ ਠੀਕ ਆ, ਤੇ ਬਾਕੀ ਚੱਲਿਆ ਜੀ ਹੁਣ Pind ਨੂੰ। ਤੇ ਠੀਕ ਆ, ਆਹ ਟਾਈਮ ਮੈਂ ਚੱਲਿਆ ਹੁਣ, ਸਵੇਰ ਦਾ ਟਾਈਮ ਆ, 5 ਵਜੇ ਹੋਏ ਆ। ਤੇ ਠੀਕ ਆ, 5 ਵਜੇ ਮੈਂ ਘਰ ਨੂੰ ਜਾ ਰਿਹਾ ਡਿਊਟੀ ਲਾ ਕੇ ਆਪਣੀ। ਤੇ ਠੀਕ ਆ, ਸਵੇਰੇ ਸਵੇਰੇ। ਤੇ ਬਾਕੀ ਥੱਕ ਗਏ ਯਾਰ, ਡਬਲ ਸ਼ਿਫਟ ਲਾਈ ਆ ਤੇ ਡਬਲ ਸ਼ਿਫਟ ਲਾਉਣੀ ਪੈ ਗਈ ਕਿਉਂਕਿ ਜਿਹੜਾ ਰਾਤ ਵਾਲਾ ਬੰਦਾ ਸੀਗਾ ਉਹ ਬਿਮਾਰ ਹੋ ਗਿਆ ਤੇ ਉਹ ਆਇਆ ਨਹੀਂ ਹੈ, ਤੇ ਉਹਦੇ ਕਰਕੇ ਉਹਦੀ ਵੀ ਡਿਊਟੀ ਲਗਾਉਣੀ ਪਈ। ਤੇ ਮੈਂ ਤਾਂ ਮਨਾ ਕਰ ਰਿਹਾ ਸੀਗਾ, ਤੇ ਫਿਰ ਬਾਬਾ ਜੀ ਕਹਿੰਦੇ ਵੀ ਲਵਾ ਦੇ ਯਾਰ ਡਿਊਟੀ, ਵੀ ਤੂੰ ਦੇਖ ਲੈ ਸਾਰ ਦੇ ਅੱਜ ਦੀ ਰਾਤ। ਮੈਂ ਕਿਹਾ ਚੱਲ ਸਾਰ ਦਾਂਗਾ। ਤੇ ਬਾਕੀ ਗਾਇਜ਼, ਹੁਣ ਆਪਾਂ ਚੱਲੇ ਆ ਘਰ ਨੂੰ। ਤੇ ਠੀਕ ਆ, ਤੇ ਬਾਕੀ ਅੱਜ ਦਾ ਵਲੌਗ ਆਪਾਂ ਕਰਦੇ ਸੀ ਐਂਡ। ਤੇ ਵੀ ਠੀਕ ਆ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਜ਼ਰੂਰ subscribe ਕਰਿਓ। ਤੇ ਠੀਕ ਹੈ ਜੀ, ਫਿਰ ਮਿਲਦੇ ਆ ਫਿਰ ਤੁਹਾਨੂੰ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਵਿੱਚ। ਠੀਕ ਹੈ ਜੀ, thanks for watching.